ਦੋਹਰਾ। ਜਹਾ ਤਾ ਕੋ ਚਸ਼ਮਾ ਹੁਤੋ ਤਹੀ ਪਹੁੰਚੋ ਜਾਏ, ਮਕਰ ਕੁੰਟ ਜਹ ਡਾਰੀਐ ਮਛਲੀ ਹੋਏ ਬਨਾਏ। ਚਉਪਈ। ਇੰਦਰ ਦੇਵ ਤਬ ਮੰਤਰ ਬਤਾਇਓ, ਅੰਮ੍ਰਿਤ ਸ਼ਾਹ ਸਿਕੰਦਰ ਪਾਇਓ। ਅਜਰ ਅਮਰ ਮਨੁਖੈ ਜੋ ਹੋਵੈ ਹੈ, ਜੀਤ ਸੋ ਲੋਕ ਚੌਦਹੂੰ ਲੈ ਹੈ। ਦੋਹਰਾ। ਤਾਤੇ ਜਾ ਕੋ ਕੀਜੀਐ ਕਛ ਉਪਚਾਰ ਬਨਾਏ, ਜਿਤਿਓ ਜਰਾ ਤਨ ਜੜ ਰਹੈ, ਅੰਮ੍ਰਿਤ ਪੀਓ ਨ ਜਾਏ। ਅੜਿਲ। ਰੰਭਾ ਨਾਮ ਅਪਛਰਾ ਦਈ ਪਠਾਇ ਕੈ, ਬਿਰਧ ਰੂਪ ਖਗ ਕੋ ਧਰ ਬੈਠੀ ਆਏ ਕੈ। ਏਕ ਪੰਖ ਤਨ ਰਹਿਓ ਨ ਤਾਕੋ ਜਾਨੀਐ, ਹੋ ਜਾਤ ਨਾ ਲਹਿਓ ਨ ਜਾਏ, ਘ੍ਰਿਣਾ ਜੀਅ ਠਾਨੀਐ। ਦੋਹਰਾ। ਜਬੈ ਸਿਕੰਦਰ ਅੰਮ੍ਰਿਤ ਕੋ ਪੀਵਨ ਲਗਿਓ ਬਨਾਏ, ਗਲਤ ਅੰਗ ਪੰਛੀ ਤਵੈ ਨਿਰਖ ਉਠਿਓ ਮੁਸਕਾਏ। ਚਉਪਈ। ਪੂਛਿਓ ਤਾਹਿ ਪੰਛੀਐ ਜਾਈ, ਕਿਉ ਤੈ ਹਸਿਓ ਹੇਰ ਮੋਹਿ ਭਾਈ। ਸਗਲ ਬ੍ਰਿਥਾ ਬਹੁ ਮੋਹਿ ਬਤਈਐ, ਹਮਰੇ ਚਿਤ ਕੋ ਤਾਪ ਮਿਟਈਐ। ਪੰਛੀ ਬਾਜ। ਦੋਹਰਾ। ਪਛ ਏਕ ਤਨ ਨਾ ਰਹਿਓ, ਰਕਤ ਨਾ ਰਹਿਓ ਸਰੀਰ, ਤਨ ਨਾ ਛੁਟਤ ਦੁਖ ਸੋ ਜੀਅਤ, ਜਬ ਤੇ ਪੀਓ ਕੁਨੀਰ। ਚਉਪਈ। ਭਲਾ ਭਇਓ ਅੰਮ੍ਰਿਤ ਯਾ ਪੀ ਹੈ, ਹਮਰੀ ਭਾਂਤ ਬਹੁਤ ਦਿਨ ਜੀ ਹੈ। ਸੁਨੇ ਬਚਨ ਸਿਕੰਦਰ ਡਰਿਓ, ਪੀਅਤ ਹੁਤੋ ਮਦ ਪਾਨ ਨ ਕਰਿਓ। ਦੋਹਰਾ। ਅਛਲ ਛੈਲ ਛੈਲੀ ਛਲਿਓ ਇਹ ਚਰਿੱਤਰ ਕੇ ਸੰਗ, ਸੋ ਕਵਿ ਕਾਲ ਤਬ ਹੀ ਭਇਓ ਪੂਰਨ ਕਥਾ ਪ੍ਰਸੰਗ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਦੋ ਸੌ ਸਤਰਾਂ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।